ਹੜ੍ਹ ਵਰਗੇ ਹਾਲਾਤ ਬਣ ਚੁੱਕੇ ਸੀ। ਅਸੀਂ ਰਿਣੀ ਆ ਫਗਵਾੜਾ ਤੋਂ ਸੰਸਥਾ ਸਾਂਝਾ ਫਰੰਟ ਸੇਵਾ ਸੰਸਥਾ ਹੈ ਜੀ ਜਿਹੜੀ, ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਆ। ਸਾਡੇ ਪਿੰਡ ਵਿੱਚ ਜ਼ਰੂਰਤਮੰਦਾਂ ਨੂੰ ਤਰਪਾਲਾਂ ਦਿੱਤੀਆਂ, ਖਾਣ ਵਾਸਤੇ ਰਾਸ਼ਨ ਦਿੱਤਾ ਅਤੇ ਸਾਨੂੰ ਦਵਾਈਆਂ ਤੱਕ ਉਪਲਬਧ ਕੀਤੀਆਂ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰ ਰਹੇ ਸਾਂਝਾ ਫਰੰਟ ਫਗਵਾੜਾ ਦਾ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਵਰਿੰਦਰ ਕੁਮਾਰ ਜੀ, ਪਿੰਡ ਖਨੌੜੇ ਤੋਂ ਬਿਲੋਂਗ ਕਰਦਾ ਜੀ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ ਸਾਡਾ। ਸਾਡੇ ਪਿੰਡ ਵਿੱਚ ਵੀ ਹੜ੍ਹ ਵਰਗੇ ਹਾਲਾਤ ਬਣ ਚੁੱਕੇ ਸੀ। ਅਸੀਂ ਰਿਣੀ ਆ ਫਗਵਾੜਾ ਤੋਂ ਸੰਸਥਾ ਸਾਂਝਾ ਫਰੰਟ ਸੇਵਾ ਸੰਸਥਾ ਹੈ ਜੀ ਜਿਹੜੀ, ਜਿਨ੍ਹਾਂ ਨੇ ਸਾਡੇ ਤੱਕ ਅਪਰੋਚ ਕੀਤੀ ਆ। ਸਾਡੇ ਪਿੰਡ ਵਿੱਚ ਜ਼ਰੂਰਤਮੰਦਾਂ ਨੂੰ ਤਰਪਾਲਾਂ ਦਿੱਤੀਆਂ, ਖਾਣ ਵਾਸਤੇ ਰਾਸ਼ਨ ਦਿੱਤਾ ਅਤੇ ਸਾਨੂੰ ਦਵਾਈਆਂ ਤੱਕ ਉਪਲਬਧ ਕੀਤੀਆਂ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਂਝਾ ਫਰੰਟ ਫਗਵਾੜਾ ਦਾ ਜੀ, ਬਹੁਤ ਬਹੁਤ ਰਿਣੀ ਆ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ।
ਕੁਝ ਲੋਕ ਕਹਿ ਰਹੇ ਆ ਕਿ ਅਸੀਂ ਥੋੜੇ ਬਹੁਤੇ ਪੈਸੇ ਚੰਦਾ ਵੀ ਇਕੱਠਾ ਕੀਤਾ ਸੀ, ਆਪਣੇ ਕੋਲੋਂ ਵੀ ਪਾਏ ਆ, ਮਿਲ ਜੁਲ ਕੇ ਹੁੰਦਾ। ਕੁਝ ਲੋਕ ਕਹਿ ਰਹੇ ਆ ਕਿ ਤੁਸੀਂ ਇਹ ਪੈਸੇ ਇਕੱਠੇ ਕਰਕੇ ਖਾਣੇ ਆ, ਤੁਹਾਡੇ ਖਾਣ ਦਾ ਤਰੀਕਾ ਆ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ?
ਇਹ ਗਲਤ ਗੱਲ ਹੈ ਜੀ, ਉਹਨਾਂ ਲੋਕਾਂ ਦੇ ਅਸੀਂ ਤਾਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿੱਦਾਂ ਕਿਸ ਤਰ੍ਹਾਂ ਪਾਣੀ ਦੇ ਵਿੱਚ, ਚੱਲਦੇ ਪਾਣੀ ਵਿੱਚ ਤੁਸੀਂ ਦੇਖ ਵੀ ਸਕਦੇ ਆ, ਪਾਣੀ ਦੇ ਵਿੱਚ ਭਾਜੀ ਦਿਖਾ ਦਿਓ, ਉਧਰ ਪਾਣੀ ਚੱਲਦਾ ਪਿਆ ਹੱਲੇ ਵੀ, ਤੇ ਚੱਲਦੇ ਪਾਣੀ ਵਿੱਚ ਘਰ ਘਰਾਂ ਦੇ ਵਿੱਚ ਜਾ ਜਾ ਕੇ ਦੇਖ ਕੇ ਸਾਡਾ ਸਹਿਯੋਗ ਕੀਤਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਸਾਂਝਾ ਫਰੰਟ ਦਾ। ਦੁਬਾਰਾ ਤੋਂ ਮੈਂ ਫੇਰ ਧੰਨਵਾਦ ਕਰਦਾ, ਜਿੰਨੇ ਭਰਾ ਸਾਡੇ ਆਏ ਆ, ਭੈਣਾਂ ਨਾਲ ਆਈਆਂ ਸੀ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਰਾਸ਼ਨ ਸੇਵਾ ਕੀਤੀ ਆ 20 ਘਰਾਂ ਦੀ, ਤੇ ਬਾਬਾ ਜੀ ਉਹਨੂੰ ਚੜ੍ਹਦੀ ਕਲਾ ਨਾਲ ਰੱਖਣ, ਇਸੇ ਤਰ੍ਹਾਂ ਸਹਿਯੋਗ ਬਣਾਈ ਰੱਖਣ। ਸਾਰਾ ਸਾਂਝਾ ਫਰੰਟ ਫਗਵਾੜਾ ਤੋਂ ਆਏ ਆ ਤੇ ਉਹਨਾਂ ਨੇ ਸੰਗਤ ਲਈ ਲੰਗਰ ਜੋ ਵੀ ਸੇਵਾ ਬਣਦੀ ਸਾਰੀ ਪਾਈ ਹੈ।
ਹਾਂਜੀ।
ਅੱਜ ਫਗਵਾੜੇ ਦਾ ਜਿਹੜਾ ਸਾਂਝਾ ਫਰੰਟ ਹੜ੍ਹ ਪੀੜਤਾਂ ਲਈ ਬਣਾਇਆ ਸੀਗਾ, ਉਹਦੀ ਸਾਰੀ ਟੀਮ ਪਿੰਡ ਖਨੌੜਾ, ਉਸ ਤੋਂ ਬਾਅਦ ਪਿੰਡ ਫਗਲਾਣਾ ਵਿੱਚ ਰਾਸ਼ਨ ਸਮੱਗਰੀ ਨਾਲ ਤਰਪਾਲਾਂ, ਦਵਾਈਆਂ, ਸਾਰੀ ਚੀਜ਼ਾਂ ਦੀ ਪ੍ਰੋਪਰ ਢੰਗ ਨਾਲ ਇੱਥੇ ਦੇਖ ਕੇ ਜਿਹਨੂੰ ਲੋੜ ਸੀ ਉਹ ਸਾਰਿਆਂ ਨੂੰ ਦਿੱਤਾ ਗਿਆ ਵਾ ਪ੍ਰੋਪਰ ਢੰਗ ਨਾਲ, ਔਰ ਸਿਰਫ ਉਹੀ ਬੰਦਿਆਂ ਨੂੰ ਦਿੱਤਾ ਗਿਆ ਜਿਹੜੇ ਐਕਚੁਅਲ ਵਿੱਚ ਜ਼ਰੂਰਤਮੰਦ ਸੀਗੇ। ਅਸੀਂ ਜਾ ਕੇ ਉੱਥੇ ਦੇਖਿਆ, ਜਿੱਦਾਂ ਤੁਸੀਂ ਵੀ ਦੇਖਿਆ ਹੋਣਾ ਕਿ ਉੱਥੇ ਘਰ ਵੀ ਡਿੱਗਿਆ ਹੋਇਆ ਸੀਗਾ, ਉਹਨਾਂ ਦੀ ਅਸੀਂ ਚਲੋ ਥੋੜ੍ਹੀ ਕੈਸ਼ ਦੀ ਵੀ ਮਦਦ ਕੀਤੀ ਹੈ ਜਿੰਨੀ ਕੁ ਅਸੀਂ ਕਰ ਸਕਦੇ ਸੀਗੇ। ਪ੍ਰੋਪਰ ਢੰਗ ਨਾਲ ਅਸੀਂ ਕੋਈ ਵੀ ਉਹ ਪਰਿਵਾਰ ਜਾਂ ਕੋਈ ਵੀ ਉਹ ਘਰ ਨਹੀਂ ਰੱਖਿਆ ਜਿਹਦੇ ਵਿੱਚ ਆਵਾਗੌਣ ਅਸੀਂ ਰਾਸ਼ਨ ਦਈਏ, ਸਿਰਫ ਜ਼ਰੂਰਤਮੰਦਾਂ ਨੂੰ ਰਾਸ਼ਨ ਦਿੱਤਾ। ਇਸੀ ਕਰਕੇ ਅਸੀਂ ਤੁਹਾਨੂੰ ਵੀ ਪੱਤਰਕਾਰ ਸਾਹਿਬ ਨੂੰ ਨਾਲ ਲੈ ਕੇ ਆਂਦਾ ਸੀਗਾ ਵੀ ਪ੍ਰੋਪਰ ਢੰਗ ਨਾਲ ਇਹਦੀ ਕਵਰੇਜ ਹੋ ਸਕੇ, ਜ਼ਰੂਰਤਮੰਦ ਲੋਕਾਂ ਨੂੰ ਹੀ ਦਿੱਤਾ ਗਿਆ। ਇਸ ਤੋਂ ਬਾਅਦ ਵੀ ਅਸੀਂ ਅਲੱਗ-ਅਲੱਗ ਪਿੰਡ, ਜਿਹੜੇ ਪਿੰਡਾਂ 'ਚ ਜਾਵਾਂਗੇ, ਸਿਰਫ ਜਿਹੜੇ ਜ਼ਰੂਰਤਮੰਦ ਪਰਿਵਾਰ ਹੈਗੇ ਉਹਨਾਂ ਨੂੰ ਹੀ ਰਾਸ਼ਨ ਸਮੱਗਰੀ ਦੇਵਾਂਗੇ। ਸਾਡੀ ਸਮੁੱਚੀ ਟੀਮ ਜਿਹੜੀ ਹੜ੍ਹ ਪੀੜਿਤ ਸਾਂਝਾ ਫਰੰਟ ਬਣਿਆ ਸੀ, ਸਾਰੀ ਟੀਮ ਇੱਥੇ ਮੌਜੂਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਕਿੰਨਾ ਵਧੀਆ ਉਪਰਾਲਾ ਹੋ ਰਿਹਾ ਜੀ, ਇੰਨਾ ਰੱਬ ਨੇ ਜਿਹੜਾ ਕਰੋਪਾ ਪਾਇਆ। ਅਸੀਂ ਕੱਲ੍ਹ ਸਾਰੇ ਇੱਥੇ ਘੁੰਮ ਕੇ ਗਏ, ਸਾਂਝਾ ਫਰੰਟ ਦੀ ਸਾਰੀ ਟੀਮ ਫਗਵਾੜੇ ਦੀ ਇੱਥੇ ਖੜੀ ਆ। ਅਸੀਂ ਪਹਿਲਾਂ ਖੰਡੂਜਾ ਪਿੰਡ ਚੋਂ ਹੋ ਕੇ, ਹੁਣ ਅਸੀਂ ਖਨੌੜਾ ਪਿੰਡ ਚੋਂ ਹੋ ਕੇ ਹੁਣ ਅਸੀਂ ਇੱਥੇ ਆਏ ਆ ਫਗਲਾਣਾ ਦੇ ਵਿੱਚ। ਸੋ ਇੱਥੇ ਬਾਬਾ ਜੀ ਨੂੰ ਅਸੀਂ ਜਿੰਨਾ ਵੀ ਹੋ ਸਕਿਆ ਸਾਡੀ ਫਰੰਟ ਨੇ, ਜਿਹੜਾ ਵੀ ਸਾਂਝਾ ਫਰੰਟ ਨੇ ਕੰਮ ਕੀਤਾ, ਇੰਨਾ ਵਧੀਆ ਦੇਖੋ ਰਾਸ਼ਨ ਦਿੱਤਾ ਇੱਥੇ 20 ਪਰਿਵਾਰਾਂ ਨੂੰ, ਜੋ ਵੀ ਨੀਡ ਸੀਗੀ ਸਾਰੀ ਪੂਰੀ ਕੀਤੀ। ਇੱਦਾਂ ਹੀ ਦੂਜੇ ਪਿੰਡ 'ਚ ਕੀਤੀ। ਹੁਣ ਇੱਦਾਂ ਹੀ ਅਸੀਂ ਸਾਰਾ ਜਿਹੜਾ ਰਾਸ਼ਨ ਆ, ਜਿੱਥੇ ਜਿੱਥੇ ਨੀਡ ਹੈਗੀ ਆ, ਸਾਨੂੰ ਫੋਨ ਆ ਰਹੇ ਆ, ਸਾਰੀ ਟੀਮ ਉੱਥੇ ਜਾ ਕੇ ਉੱਥੇ ਆਪਾਂ ਦੇ ਰਹੇ ਆ। ਵਾਹਿਗੁਰੂ ਅੱਗੇ ਮਿਹਰ ਆ, ਪ੍ਰਮਾਤਮਾ ਅੱਗੇ ਤੋਂ ਇਹ ਮੀਂਹ ਜਿਹੜਾ ਇੰਨਾ ਨਾ ਬਰਸਾਓ, ਤਾਂ ਕਿ ਜਿਹੜੇ ਦੁਖੀ ਪਰਿਵਾਰ ਆ ਉਹ ਜਿਹੜਾ ਹੁਣ ਸੈਟਲ ਹੋ ਸਕਣ। ਸੋ ਸਾਰਿਆਂ ਨੂੰ ਬੇਨਤੀ ਆ, ਜਿਹੜੇ ਵਾਰੀ ਆਵਾਜ਼ ਸੁਣਦੇ ਆ, ਜਿੰਨੀ ਕੁ ਦੀ ਸਮਰੱਥ ਹੈਗੀ ਆ, ਸਾਰੇ ਜਣੇ ਰਲ ਕੇ ਇਹਨਾਂ ਜਿਹੜੇ ਹੜ੍ਹ ਪੀੜਤ ਲੋਕ ਆ, ਇਹਨਾਂ ਦੀ ਸੇਵਾ ਕਰੋ। ਸਾਂਝਾ ਫਰੰਟ ਜਿਹੜਾ ਹੈਗਾ ਉਹ ਅੱਗੇ ਸਾਰਿਆਂ ਦੇ ਨਾਲ ਸਾਂਝਾ ਆ, ਉਹ ਸਾਰੇ ਜਣੇ ਰਲ ਕੇ ਇਹ ਸੇਵਾ ਕਰੀਏ। ਜੈ ਸ਼੍ਰੀ ਰਾਮ।